ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿੱਥੇ ਇਹ ਹਸਪੀਟਲ ਦੇ ਵਿੱਚ ਐਡਮਿਟ ਨੇ, ਜਿੱਥੇ ਉਹਨਾਂ ਉਹਨਾਂ ਦੀ ਜਿਹੜੀ ਹੈ ਸਿਹਤ ਕਾਫੀ ਦਿਨਾਂ ਤੋਂ ਸਹੀ ਨਹੀਂ ਚੱਲ ਰਹੀ, ਲੇਕਿਨ ਉਹਦੇ ਚੱਲਦਿਆਂ ਹੀ ਜਿਹੜੀ ਬਿਕਰਮ ਸਿੰਘ ਮਜੀਠੀਆ ਉੱਤੇ ਵੱਡੀ ਕਾਰਵਾਈ ਕੀਤੀ ਹੋਈ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਉਹਦੇ ਚੱਲਦਿਆਂ ਇੱਕ ਨਵਾਂ ਜਿਹੜੀ ਹੈ ਦਿਸ਼ਾ ਦਿਖਾਈ ਹੈ ਬਿਕਰਮ ਸਿੰਘ ਮਜੀਠੀਆ ਦੇ ਮਾਮਲੇ ਨੂੰ ਲੈ ਕੇ। ਜੇਕਰ ਗੱਲ ਕਰੀਏ, ਜਿੱਥੇ Bikram Singh Majithia ਲੰਮੇ ਸਮੇਂ ਤੋਂ ਪਟੀਸ਼ਨ ਪਾ ਰਹੇ ਨੇ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਰਾਹਤ ਦਿੱਤੀ ਜਾਵੇ, ਲੇਕਿਨ ਕਿਸੇ ਤਰ੍ਹਾਂ ਦੀ ਵੀ ਰਾਹਤ ਮਿਲਦੀ ਦਿਖਾਈ ਨਹੀਂ ਦੇ ਰਹੀ। ਕੱਲ੍ਹ ਹੀ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਸੀ ਕਿ ਸੂਤਰਾਂ ਤੋਂ ਜਾਣਕਾਰੀ ਇਹ ਆ ਰਹੀ ਸੀ ਕਿ ਜਿੱਥੇ Bikram Singh Majithia ਤੇ ਵੱਡੀ ਕਾਰਵਾਈ ਹੋਈ ਹੈ, ਉੱਥੇ ਉੱਨੀ ਸੌ ਅਠਾਸੀ ਦੇ ਤਹਿਤ ਜਿਹੜੀ ਹੈ ਗਵਰਨਰ ਵੱਲੋਂ ਵੀ ਉਹਨਾਂ ਉੱਤੇ ਵੱਡੀ ਕਾਰਵਾਈ ਕੀਤੀ ਜਾਵੇਗੀ, ਕਿਉਂਕਿ ਉਹ ਪਹਿਲਾਂ ਪੰਜਾਬ ਦੇ ਵਿੱਚ ਸੁਪਰ ਸੀਐਮ ਵੀ ਰਹਿ ਚੁੱਕੇ ਨੇ ਤੇ ਜੇਕਰ ਗੱਲ ਕਰੀਏ ਤਾਂ ਉਹ ਇੱਕ ਮੰਤਰੀ ਵੀ ਰਹਿ ਚੁੱਕੇ ਨੇ। ਹੁਣ ਜਿੱਥੇ ਉਹ ਜਿੱਥੇ ਉਹਨਾਂ ਉੱਤੇ ਪਹਿਲਾਂ ਇਹ ਐਕਟ ਲੱਗਣਾ ਚਾਹੀਦਾ ਸੀ, ਕਿਉਂਕਿ ਵਾਰ-ਵਾਰ ਗਵਰਨਰ ਨੇ ਵੀ ਇਹ ਗੱਲ ਕਹੀ ਕਿ ਜਿੱਥੇ Bikram Singh Majithia ਉੱਤੇ ਵੱਡੀ ਕਾਰਵਾਈ ਹੋਈ ਸੀ, ਜਦੋਂ ਕਿ ਉਹਨਾਂ ਉਹ ਗ੍ਰਿਫਤਾਰ ਕੀਤੇ ਗਏ ਸੀਗੇ, ਜਦੋਂ ਚਰਨ ਸਿੰਘ ਚੰਨੀ ਦੀ ਕਾਂਗਰਸ ਸਰਕਾਰ ਸੀ, ਉਸ ਟਾਈਮ ਵੀ ਉਹ ਪਟਿਆਲਾ ਦੀ ਜੇਲ੍ਹ ਦੇ ਵਿੱਚ ਰਹੇ ਨੇ, ਤਾਂ ਉਦੋਂ ਵੀ ਉਹਨਾਂ ਉੱਤੇ ਚਾਰਜਿਸ ਲੱਗੇ ਸੀਗੇ, ਲੇਕਿਨ ਉਸ ਤੋਂ ਬਾਅਦ ਉਹ ਇੱਕ ਸੌ ਉਸ ਤੋਂ ਬਾਅਦ ਉਹ ਜਿਹੜੇ ਨੇ ਪਟੀਸ਼ਨ ਤੇ ਬਾਹਰ ਆ ਗਏ। ਤੇ ਲੇਕਿਨ ਜਿਹੜੀ ਹੁਣ ਕਾਰਵਾਈ ਹੋਈ ਹੈ ਤਾਂ ਹੁਣ ਜਿਹੜੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਦੂਸਰੇ ਪਾਸੇ ਵਿਜੀਲੈਂਸ ਵੱਲੋਂ ਜਿਹੜੀ ਚਾਲੀ ਹਜ਼ਾਰ ਪੰਨਿਆਂ ਦੀ ਚਾਰਜ ਸ਼ੀਟ ਪੇਸ਼ ਕਰ ਦਿੱਤੀ ਗਈ ਹੈ, ਉਹਦੇ ਤਹਿਤ ਹੁਣ Bikram Singh Majithia ਦਾ ਜਿਹੜਾ ਹੈ ਜੇਲ੍ਹ ਦੇ ਵਿੱਚੋਂ ਬਾਹਰ ਆਉਣਾ ਮੁਸ਼ਕਿਲ ਹੋ ਗਿਆ ਹੈ। ਜਿੱਥੇ ਇੱਕ ਪਾਸੇ Bikram Singh Majithia ਉੱਤੇ ਜਿਹੜੇ ਨੇ ਚਾਰ ਵੱਡੇ, ਜੇਕਰ ਤਨਵੀ ਬੋਨੀ ਬੋਨੀ ਅਜਨਾਲਾ ਦੀ ਗੱਲ ਕਰੀਏ, ਤਨਵੀਰ ਗਿੱਲ ਦੀ ਗੱਲ ਕਰੀਏ, ਕਾਫੀ ਜ਼ਿਆਦਾ ਜਿਹੜੇ ਨੇ ਸਰਕਾਰੀ ਜਿਹੜੇ ਮੁਲਾਜ਼ਮ ਨੇ ਉਹਨਾਂ ਵੱਲੋਂ ਵੀ ਵੱਡੀ ਵੱਡੇ ਜਿਹੜੇ ਨੇ ਸਬੂਤ ਪੇਸ਼ ਕੀਤੇ ਗਏ ਸੀ Bikram Singh Majithia ਖਿਲਾਫ ਕਿ ਉਹ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਨਸ਼ਾ ਵੇਚਿਆ ਜਾਂਦਾ ਸੀ, ਕਿਸ ਤਰ੍ਹਾਂ ਉਹਨਾਂ ਨੇ ਸੱਤਾ ਪੀਨੀ ਦੇ ਨਾਲ ਰਲ ਕੇ ਨਸ਼ਾ ਜਿਹੜਾ ਹੈ ਪੰਜਾਬ ਦੇ ਵਿੱਚ ਲਿਆਂਦਾ। ਚਾਹੇ ਵਾਰ-ਵਾਰ Bikram Singh Majithia ਵੱਲੋਂ ਬਦਲਾਖੋਰੀ ਦੀ ਰਾਜਨੀਤੀ ਕਹੀ ਗਈ, ਲੇਕਿਨ ਇਹ ਬਦਲਾਖੋਰੀ ਦੀ ਰਾਜਨੀਤੀ ਘੱਟ ਇਹ ਉਹ ਬਦਲਾਖੋਰੀ ਦੀ ਰਾਜਨੀਤੀ ਘੱਟ ਨਿਕਲੀ, ਕਿਉਂਕਿ ਕਿਤੇ ਨਾ ਕਿਤੇ ਪਹਿਲਾਂ ਲਲਕਾਰ ਜਦੋਂ ਵੀ ਮਾਰਦੇ ਸੀ ਤਾਂ Bikram Singh Majithia ਹੀ ਮਾਰਦੇ ਸੀ। ਲੇਕਿਨ ਉਹਦੇ ਚੱਲਦਿਆਂ ਜਿੱਥੇ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ ਜਿਹੜੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ, ਤਾਂ ਹੁਣ ਕਾਫੀ ਜ਼ਿਆਦਾ ਹੱਦ ਤੋਂ ਵੱਧ ਜਿਹੜੇ ਨੇ ਬਿਕਰਮ ਸਿੰਘ ਮਜੀਠੀਆ ਖਿਲਾਫ ਜਿਹੜੇ ਸਬੂਤ ਵੀ ਮਿਲੇ ਨੇ। ਸੌ ਤੋਂ ਵੱਧ ਲੋਕ ਜਿਹੜੇ ਨੇ ਬਿਕਰਮ ਸਿੰਘ ਮਜੀਠੀਆ, ਜਿਹਦੇ ਵਿੱਚ ਬੀਜੇਪੀ ਦੇ ਵੀ ਨੇ ਕੁਝ ਲੋਕ ਤੇ ਕੁਝ ਜਿਹੜੇ ਨੇ ਆਗੂ ਨੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਵੀ ਨੇ, ਜਿਹੜੇ ਕਿ ਉਹਨਾਂ ਦੇ ਗਵਾਹ ਗਵਾਹ ਦੀ ਥਾਂ ਤੇ ਉਹਨਾਂ ਖਿਲਾਫ ਜਿਹੜੀ ਗਵਾਹੀ ਦੇ ਸਕਦੇ ਨੇ। ਤੁਹਾਨੂੰ ਦੱਸ ਦਈਏ ਕਿ ਹੁਣ ਪੰਜਾਬ ਦੇ ਵਿੱਚ ਜਿੱਥੇ ਬਿਕਰਮ ਸਿੰਘ ਮਜੀਠੀਆ ਉੱਤੇ ਵੱਡਾ ਵੱਡਾ ਇੱਕ ਤਾਂ ਵੱਡੀ ਉਹਨਾਂ ਤੇ ਕਾਰਵਾਈ ਹੋਈ ਹੈ, ਇੱਕ ਉਹਨਾਂ ਤੇ ਜਿਹੜਾ ਵੱਡਾ ਦੋਸ਼ ਲਗਾਏ ਗਏ ਨੇ ਉਹ ਦੋਸ਼ ਸੱਚ ਹੁੰਦੇ ਸਾਬਿਤ ਹੋ ਰਹੇ ਨੇ। ਹਾਲਾਂਕਿ ਪੰਜਾਬ ਦੇ ਵਿੱਚ ਵਾਰ-ਵਾਰ ਉਹਨਾਂ ਦੀ ਧਰਮ ਪਤਨੀ ਵੱਲੋਂ ਵੀ ਕਿਹਾ ਗਿਆ ਕਿ ਗਨੀਵ ਕੌਰ ਵੱਲੋਂ ਵੀ ਕਿ ਪੰਜਾਬ ਦੇ ਜਿਹੜੇ ਨੇ ਭਗਵੰਤ ਸਿੰਘ ਮਾਨ ਉਹ ਧੱਕਾ ਕਰ ਰਹੇ ਨੇ, ਧੱਕੇਸ਼ਾਹੀ ਕਰ ਰਹੇ ਨੇ, ਉਹ ਸਾਡੇ ਉੱਤੇ ਝੂਠੇ ਚਾਰਜਿਸ ਲਗਾ ਰਹੇ ਨੇ। ਲੇਕਿਨ ਜਿਸ ਤਰੀਕੇ ਨਾਲ ਚਾਰਜ ਸ਼ੀਟ ਪੇਸ਼ ਕੀਤੀ ਗਈ ਹੈ, ਹਾਲਾਂਕਿ ਚਾਰਜ ਸ਼ੀਟ ਜਿਹੜੀ ਹੈ ਚਾਲੀ ਹਜ਼ਾਰ ਪੰਨਿਆਂ ਦੀ ਟਰੱਕ ਭਰ ਕੇ ਜਿਹੜੇ ਐਡੇ ਵੱਡੇ ਸਬੂਤ ਪੇਸ਼ ਕੀਤੇ ਗਏ ਨੇ, ਜਿੱਥੇ ਸਿੱਟ ਵੱਲੋਂ ਵੀ ਤਿੰਨ ਤਿੰਨ ਚਾਰ ਚਾਰ ਘੰਟੇ ਜਿਹੜੀ ਹੈ ਵੱਡੀ ਪੁੱਛਗਿੱਛ ਕੀਤੀ ਜਾਂਦੀ ਹੈ ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਵਿੱਚ ਬੈਠਿਆਂ, ਤਾਂ ਹੁਣ ਉਹਦੇ ਜਵਾਬ ਬਿਕਰਮ ਸਿੰਘ ਮਜੀਠੀਆ ਨੂੰ ਦੇਣੇ ਪੈਣਗੇ, ਕਿਉਂਕਿ ਇੱਕ ਪਾਸੇ ਜਿਹੜੀ ਹੈ ਉੱਨੀ ਸੌ ਅਠਾਸੀ ਦੇ ਤਹਿਤ ਜਿਹੜਾ ਮਾਮਲਾ ਦਰਜ ਹੋਇਆ ਸੀ ਉਹਦੀ ਉਹਦੇ ਵੱਲੋਂ ਪਰਮਿਸ਼ਨ ਮਿਲ ਚੁੱਕੀ ਹੈ, ਗਵਰਨਰ ਵੱਲੋਂ ਪਰਮਿਸ਼ਨ ਮਿਲ ਚੁੱਕੀ ਹੈ, ਤੇ ਦੂਸਰੇ ਪਾਸੇ ਹੁਣ ਬਿਕਰਮ ਸਿੰਘ ਮਜੀਠੀਆ ਨੂੰ ਲੰਮੇ ਸਮੇਂ ਲਈ ਜੇਲ੍ਹ ਵਿੱਚ ਜਾਣਾ ਪੈ ਸਕਦਾ ਹੈ, ਕਿਉਂਕਿ ਆਖਰਕਾਰ ਜਦੋਂ ਵੀ ਬਿਕਰਮ ਸਿੰਘ ਮਜੀਠੀਆ ਲਲਕਾਰਦੇ ਸੀ ਤਾਂ ਪਹਿਲੀ ਲਲਕਾਰ ਹਮੇਸ਼ਾ ਬਿਕਰਮ ਸਿੰਘ ਮਜੀਠੀਆ ਵੱਲੋਂ ਹੀ ਹੁੰਦੀ ਸੀ, ਲੇਕਿਨ ਹੁਣ ਉਸ ਲਲਕਾਰ ਦਾ ਜਵਾਬ ਦੇ ਦਿੱਤਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ। ਧੰਨਵਾਦ।